ਆਹ ਪੰਜਾਬ ਦੀ ਜਵਾਨੀ, ਠੀਕ ਹੈ ਤਾਇਆ, ਤੇਰੇ ਤੇ ਮੈਨੂੰ ਬਹੁਤ ਮਾਣ ਹੈ, ਠੀਕ ਹੈ। ਮੈਨੂੰ ਪਤਾ ਤੈਂ ਹੁਣ ਮੈਨੂੰ ਨਹੀਂ ਕਹਿਣਾ, ਤੈਂ ਆਪ ਲੱਗਣਾ ਇੱਥੇ ਆ ਕੇ। ਓਏ ਹੋਏ ਬਲਦਾ, ਅਰੇ ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼।
ਚਲੋ, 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 ਚਲੋ।
ਬਿਨਾਂ ਸੋਟੀ ਦਾ ਜਾਂਦਾ ਰੇਲ। ਆ ਜਾ, ਹੈ ਕੋਈ ਇਲਾਕਾ ਚ ਪੰਜਾਬ ਸੋਨੇ ਦਾ ਚਿੜੀਆ।
ਅੱਜ ਲਾ।
ਚੱਲ ਬੱਸ ਕਰ ਹੁਣ, ਮਾਰ ਕੇ ਛੱਡੇਗਾ।
ਤੈਂ ਮਾਰਨੇ ਆ, ਕੁੜੀ ਜਾਵੇ ਦਿਆ। ਉਹ ਸਾਹ ਚੜ੍ਹਿਆ ਉਹਨੂੰ।
ਸਾਹ ਨਹੀਂ ਆਉਂਦਾ ਮੈਨੂੰ।
ਤੈਂ ਸਾਹ ਲੈ ਕੇ ਦਿਖਾ।
ਅਸੀਂ ਤੈਂ ਇੱਕ ਵਾਰੀ ਕਰਕੇ ਰੱਖ ਬਣਾ, ਸਾਡਾ ਰੋਜ਼ ਦਾ ਕੰਮ ਆ ਇਹ। ਕੁੜੀ ਜਾਵੇ ਨਾ, ਤੈਂ ਦੰਦ ਕੱਢ ਕੇ ਪਰੇ ਹੋ ਜਾਣਾ।
ਤੇ ਮੋਟੀਵੇਟ ਕਰਦਾ ਮੈਂ ਬੰਦੇ ਨੂੰ। ਠੀਕ ਹੈ।
ਮੋਟੀਵੇਟ ਤੋਂ ਬਿਨਾਂ ਹੀ ਖਰੇ ਆ ਚਾਹ।
ਮੰਨ ਗਏ ਹੋਏ ਨਾ।
ਦੇਖ ਲੈ, ਤੇਰੇ ਸਾਹਮਣੇ ਹੀ ਆ।
ਲੈ ਇਹ ਨਾ। ਇਹਨੂੰ ਖਿੱਚਣ ਵਾਸਤੇ ਆਹ ਉੱਤੇ ਚੜ੍ਹ ਗਿਆ।
ਇਹ ਜ਼ੋਰ ਆ ਤਾਏ ਚ। ਓਏ ਹੋਏ। ਓਏ।
ਪਰੇ ਹਟ ਜਾ, ਮੈਂ ਡਿੱਗਣ ਨੂੰ ਫਿਰਦਾ। ਕਹਿਣਾ ਸਵੇਰੇ ਮੇਰੇ ਨਾਲ ਗੱਲਾਂ ਕਰਦਾ, ਗੱਲ ਕੀ ਹੋਈ ਆ? ਤੁਸੀਂ ਵੀ ਕਹਿਣ ਲੱਗੇ, ਕਹਿਣਾ ਪੱਠੇ ਬਣਾਉਂਦਾ ਥਾ, ਬੜੇ ਸੋਹਣੇ ਗੱਲਾਂ ਕਰਦੇ ਆਏ ਆ, ਕੋਈ ਪਤਾ ਨਹੀਂ ਲੱਗਾ।